ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? ਜਿੰਨੇ ਤੁਸੀਂ ਆਪਣੀ ਇਹ ਵੀਡੀਓ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਇੱਕ ਵਾਰ ਫਿਰ ਤੋਂ ਤੁਹਾਡੇ ਆਪ ਦੇ ਆਪਣੇ ਚੈਨਲ ਦੇ ਵਿੱਚ। ਤੇ ਤੁਹਾਡੇ ਖਾਤਰ ਆਪਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ ਪਹੁੰਚੇ ਹਾਂ। ਨਵੀਂ ਵੀਡੀਓ 'ਚ ਬਹੁਤ ਸਾਰੀਆਂ ਮਸ਼ੀਨਰੀਆਂ ਤੁਸੀਂ ਦੇਖੋਗੇ, bullet ਦੇਖੋਗੇ, ਗੱਡੀਆਂ ਦੇਖੋਗੇ ਜਮਾਂ ਸਸਤੀਆਂ, ਤੇ ਬਹੁਤ ਸਾਰੀਆਂ ਚੀਜ਼ਾਂ ਆਪਾਂ ਤੁਹਾਡੇ ਪਸੰਦ ਦੀਆਂ ਲੈ ਕੇ ਪਹੁੰਚੇ ਹਾਂ। ਵਾਰੀ ਸਿਰ ਪੂਰੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰੋ। ਜੇ ਤੁਸੀਂ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ ਤੋਂ ਲੈ ਕੇ ਘਰ, ਮਕਾਨ, ਗੱਡੀ, ਮੋਟਰਸਾਈਕਲ ਕੁਝ ਵੀ ਹੈ, ਆਪਣੇ ਕੋਲੇ ਭੇਜੋ। ਵੀਡੀਓ ਜਾਣਕਾਰੀ, ਫੋਟੋਆਂ ਫਰੀ 'ਚ ਆਪਾਂ ਐਡ ਲਗਾ ਦਾਂਗੇ। ਆਪਣੇ ਚੈਨਲ ਦਾ WhatsApp number ਉੱਤੇ ਹਮੇਸ਼ਾ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਹੈਗਾ। ਤੇ ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਆਪਾਂ ਕਰਦੇ ਹਾਂ। ਸੈਂਟਰੋ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਗੱਡੀ ਦਾ ਰੰਗ ਦੇਖੋ, ਗੱਡੀ ਦੇਖੋ, ਸੈਂਟਰੋ ਗੱਡੀ ਹੈ, ਕੰਡੀਸ਼ਨ ਆਲ ਓਕੇ ਹੈ, ਬੰਪਰ ਬੂੰਪਰ ਪੂਰੇ ਵਧੀਆ ਨੇ, ਕਮੀ ਪੇਸ਼ੀ ਕੋਈ ਨਹੀਂ। ਦੋ ਹਜ਼ਾਰ ਛੇ ਮਾਡਲ ਗੱਡੀ ਆਪਾਂ ਇਹ ਲੈ ਕੇ ਪਹੁੰਚੇ ਹਾਂ, ਦੋ ਹਜ਼ਾਰ ਸਤਾਈ ਤੱਕ ਗੱਡੀ ਦੀ ਪਾਸਿੰਗ ਹੈ ਤੇ ਬਿਲਕੁਲ ਨਵੀਂ ਗੱਡੀ ਹੈ ਜੀ। ਫਾਸਟ ਓਨਰ ਹੈ ਤੇ ਸੈਂਟਰ ਲੋਕ ਹੈ, ਵਧੀਆ ਗੱਡੀ ਹੈ। ਅਠੱਤਰ ਹਜ਼ਾਰ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ। ਮਾਲਕ ਨੇ ਆਖਿਆਗਾ ਮੌਕੇ ਤੇ ਘਾਟਾ ਵਾਧਾ ਕਰ ਲਾਂਗੇ। ਪਟਿਆਲੇ ਖੜੀ ਹੈ ਗੱਡੀ, ਜਾ ਕੇ ਦੇਖ ਸਕਦੇ ਹੋ ਪਟਿਆਲੇ। ਜੇ ਕਿਸੇ ਨੇ ਜਾ ਕੇ ਦੇਖਣੀ, ਕਿਸੇ ਨੇ ਸਟਾਰਟ ਕਰਕੇ ਦੇਖਣੀ ਹੈ, ਤੋਰ ਕੇ ਦੇਖਣੀ ਹੈ, ਤੁਹਾਡੀ ਇੱਛਾ ਜੀ ਤੁਸੀਂ ਕਿਵੇਂ ਕਰਨਾ ਹੈ। ਚਾਹੇ ਤੋਰ ਕੇ ਦੇਖ ਲਿਓ, ਟਰਾਈ ਲੈ ਲਿਓ, ਪੂਰੀ ਆਪਦੀ ਤਸੱਲੀ ਕਰ ਲਿਓ ਪਹਿਲਾਂ ਦੇਖ ਕੇ। ਅਠੱਤਰ ਹਜ਼ਾਰ ਰੁਪਏ ਕਿਹਾ ਇੱਕ ਵਾਰੀ ਡਿਮਾਂਡ, ਤੇ ਓਨਰ ਦਾ ਮੋਬਾਈਲ ਨੰਬਰ ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ, ਗੱਲਬਾਤ ਕਰਨੀ ਹੋਈ ਗੱਲ ਕਰ ਲਿਓ। ਸੈਕਿੰਡ ਗੱਡੀ ਆਪਾਂ ਆਲਟੋ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਆਲਟੋ ਗੱਡੀ ਆ ਦੋ ਹਜ਼ਾਰ ਨੌ ਮਾਡਲ, ਗੱਡੀ ਦੀ ਕੰਡੀਸ਼ਨ ਬਹੁਤ ਸਹੀ ਆਪਾਂ ਨੂੰ ਦੇਖਣ ਨੂੰ ਮਿਲੂਗੀ। ਕਾਲੇ ਰੰਗ ਦੀ ਗੱਡੀ ਹੈ, ਪੂਰੀ ਸੋਹਣੀ ਹੈ। ਤੇ ਜੇ ਆਪਾਂ ਅੰਦਰੋਂ ਗੱਲ ਕਰੀਏ, ਐਲ ਸੀ ਡੀ ਲੱਗੀ ਹੋਈ ਹੈ ਤੇ ਅੰਦਰੋਂ ਵੀ ਮਾਲਕ ਨੇ ਬਹੁਤ ਸੋਹਣੀ ਗੱਡੀ ਰੱਖੀ ਹੋਈ ਹੈ। ਹਰਿਆਣਾ ਨੰਬਰ ਹੈ ਜੀ। ਤੇ ਬਾਕੀ ਚਲਾ ਕੇ ਦੇਖੋਗੇ ਤੇ ਜਾ ਕੇ ਦੇਖੋਗੇ, ਸਟਾਰਟ ਕਰਕੇ ਦੇਖੋਗੇ, ਤੁਹਾਨੂੰ ਗੱਡੀ ਹੈ ਜਿਹੜੀ ਪਸੰਦ ਆਊਗੀ। ਚਾਰੇ ਪਾਸਿਓਂ ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਵਧੀਆ ਸੋਹਣੀ ਗੱਡੀ ਆ, ਮਾਲਕ ਨੇ ਵਧੀਆ ਰੱਖੀ ਹੋਈ ਆ। ਤੇ ਡਿਮਾਂਡ ਦੀ ਆਪਾਂ ਗੱਲ ਕਰੀਏ, ਇੱਕ ਲੱਖ ਦਸ ਹਜ਼ਾਰ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਆ, ਘਾਟਾ ਵਾਧਾ ਮਾਲਕ ਨੇ ਕਿਹਾ ਹੈ ਮੌਕੇ ਤੇ ਕਰ ਲਾਂਗੇ। ਅੰਮ੍ਰਿਤਸਰ ਤੋਂ ਆਪਣੇ ਕੋਲੇ ਗੱਡੀ ਮਾਲਕ ਨੇ ਭੇਜੀ ਹੈ ਇਹ ਵੇਚਣ ਵਾਸਤੇ, ਤੇ ਤੁਸੀਂ ਜਾ ਕੇ ਦੇਖਣੀ ਹੈ, ਘਰੇ ਮਿਲੂਗੀ ਅੰਮ੍ਰਿਤਸਰ, ਜਾ ਕੇ ਦੇਖ ਸਕਦੇ ਹੋ। ਤੇ ਓਨਰ ਦਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਜ ਪੰਜ ਸੱਠ ਜ਼ੀਰੋ ਅਠਾਰਾਂ, ਗੱਲ ਕਰ ਸਕਦੇ ਹੋ। ਵੀਡੀਓ ਦੀ ਆਪਾਂ ਗੱਲ ਕਰ ਰਹੇ ਹਾਂ ਜੀ, ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ। ਚਲਦੀ ਚਲਦੀ ਵੀਡੀਓ 'ਚ ਕਮੈਂਟ ਕਰਦੇ ਰਿਹਾ ਕਰੋ ਜੀ। ਤੇ ਕਿਸੇ ਨੇ ਘਰ, ਕੋਠੀ, ਮਕਾਨ ਦੀ ਐਡ ਕਰਵਾਉਣੀ ਹੈ, ਭੇਜੋ ਆਪਣੇ ਕੋਲੇ ਵੀਡੀਓ ਜਾਣਕਾਰੀ, ਸਾਰਾ ਕੁਝ ਆਪਾਂ ਫਰੀ 'ਚ ਐਡ ਲਗਾ ਦਾਂਗੇ। ਤੇ ਹੁਣ ਆਪਾਂ ਇੱਕ ਸਾਈਕਲ ਲੈ ਕੇ ਪਹੁੰਚੇ ਹਾਂ, ਮਾਲਕ ਨੇ ਵੇਚਣੀ ਇਹ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ, ਪੂਰੀ ਸੋਹਣੀ ਸਾਈਕਲ ਹੈ, ਮੋਟੇ ਟਾਇਰਾਂ ਵਾਲੀ ਹੈ। ਤੇ ਜਿਹੜੀ ਇਹ ਸਾਈਕਲ ਹੈ ਇਹ ਗੇਅਰਾਂ ਵਾਲੀ ਹੈ ਜੀ, ਗੇਅਰਾਂ ਵਾਲੀ ਸਾਈਕਲ ਹੈ, ਮਾਲਕ ਨੇ ਵੇਚਣੀ ਹੈ। ਇਹਨਾਂ ਦਾ ਏਰੀਆ ਜਲੰਧਰ ਹੈ, ਕਿਸੇ ਨੇ ਜਾ ਕੇ ਦੇਖਣੀ ਹੋਵੇ ਜਲੰਧਰ ਜਾ ਕੇ ਦੇਖ ਸਕਦੇ ਹੋ।
ਤੇ ਮਾਲਕ ਨੇ ਕਿਹਾ ਹੈ ਇਹ ਜਿਹੜੀ ਸਾਈਕਲ ਹੈ ਇਹ ਇਹ ਮਾਲਕ ਨੇ ਸੱਤ ਤੋਂ ਅੱਠ ਮਹੀਨੇ ਪਹਿਲਾਂ ਲੈਤੀ ਸੀਗੀ ਤੇ ਹੁਣ ਇਹਨਾਂ ਨੇ ਵੇਚਣੀ ਹੈ। ਸਤਾਰਾਂ ਹਜ਼ਾਰ ਰੁਪਈਆ ਇਹਨਾਂ ਨੇ ਮੰਗ ਕੀਤੀ ਹੈ। ਮੌਕੇ ਤੇ ਉਹ ਵੱਖਰੀ ਗੱਲ ਹੈ ਜੀ ਕਿੰਨਾ ਰੇਟ ਡਿਸਕਾਊਂਟ ਹੋ ਜੇ। ਇੱਕ ਵਾਰੀ ਸਤਾਰਾਂ ਹਜ਼ਾਰ ਰੁਪਈਆ ਇਹਨਾਂ ਨੇ ਕਿਹਾ ਹੈਗਾ। ਪੂਰੀ ਸੋਹਣੀ ਹੈ, ਨਾ ਕੋਈ ਟੁੱਟੀ ਭੱਜੀ ਹੈ ਕਿਸੇ ਪਾਸੋਂ, ਨਾ ਕੋਈ ਡੈਮੇਜ, ਨਾ ਕੋਈ ਰੰਗ ਖਰਾਬ ਹੈ ਕਿਸੇ ਪਾਸੋਂ। ਪੂਰੀ ਸੋਹਣੀ ਹੈ, ਪੂਰੀ ਵਧੀਆ। ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਜਲੰਧਰ ਸਟਾਰਟ ਕਰਕੇ ਤੋਰ ਕੇ ਆਪਦੀ ਪੂਰੀ ਤਸੱਲੀ ਕਰਕੇ ਤੇ ਸਾਰਾ ਕੁਝ ਦੇਖ ਕੇ ਸਾਈਕਲ ਨੂੰ ਤੁਸੀਂ ਖਰੀਦ ਸਕਦੇ ਹੋ ਜੀ। ਪੂਰੀ ਸੋਹਣੀ, ਪੂਰੀ ਵਧੀਆ ਤੇ ਪੂਰੀ ਸ਼ੌਂਕ ਨਾਲ ਰੱਖੀ ਹੋਈ ਆ। ਤੇ ਮੋਬਾਈਲ ਨੰਬਰ ਮਾਲਕ ਦਾ ਅਠਾਨਵੇਂ ਇੱਕ ਸੌ ਪਚਵੰਜਾ ਬਵੰਜਾ ਛੇ ਸੌ ਇੱਕ। ਗੱਲ ਕਰ ਸਕਦੇ ਹੋ ਕਿਸੇ ਵੀ ਤਰ੍ਹਾਂ ਦੀ, ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕਿਸੇ ਪਾਸੋਂ ਵੀ ਗੱਲ ਕਰਨੀ ਹੋਵੇ ਤੁਸੀਂ। ਤੇ ਵੀਡੀਓ ਦੀ ਗੱਲਬਾਤ ਆਪਾਂ ਕਰ ਰਹੇ ਹਾਂ ਜੀ ਤੇ ਸਾਰਾ ਕੁਝ ਤੁਹਾਨੂੰ ਮੈਂ ਵਾਰੀ ਸਿਰ ਦੱਸ ਰਿਹਾ। ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ। ਵੀਡੀਓ ਪਸੰਦ ਜੇ ਤੁਹਾਨੂੰ ਆ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚੋਂ ਤੁਸੀਂ ਚਾਹੇ ਦੇਖ ਰਹੇ ਹੋ ਜੀ, ਤੇ ਵੱਧ ਤੋਂ ਵੱਧ ਸਪੋਰਟ ਰੱਖਿਆ ਕਰੋ, ਲਾਈਕ ਕਰਨਾ ਨਾ ਭੁੱਲਿਓ ਜੀ। ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਇਸੇ ਤਰ੍ਹਾਂ ਦੀ ਵੀਡੀਓ ਤੁਸੀਂ ਡੇਲੀ ਆਪਣੇ ਚੈਨਲ ਤੇ ਦੇਖਣਾ ਚਾਹੁੰਦੇ ਹੋ ਤਾਂ ਥੱਲੇ ਇੱਕ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ, ਉਹਨੂੰ ਜ਼ਰੂਰ ਦੱਬ ਦਿਓ, ਕਿਉਂਕਿ ਸਬਸਕ੍ਰਾਈਬ ਦਾ ਇਹ ਫਾਇਦਾ ਹੁੰਦਾ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ। ਤੇ ਸਬਸਕ੍ਰਾਈਬ ਲਾਜ਼ਮੀ ਕਰ ਦਿਓ। ਤੇ ਜਿਨ੍ਹਾਂ ਨੇ ਪਹਿਲਾਂ ਤੋਂ ਸਬਸਕ੍ਰਾਈਬ ਕੀਤਾ ਹੋਇਆ, ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ ਜੀ। ਠੀਕ ਹੈ ਜੀ। ਬਾਕੀ ਕਿਸੇ ਨੇ ਐਡ ਕਰਵਾਉਣੀ ਹੋਵੇ ਕਿਸੇ ਵੀ ਏਰੀਆ 'ਚ, ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ ਕੁਝ ਵੀ ਹੈ ਤੁਹਾਡੇ ਕੋਲੇ, ਆਪਣੇ ਕੋਲੇ ਭੇਜ ਕੇ ਵੀਡੀਓ ਜਾਣਕਾਰੀ, ਫੋਟੋਆਂ ਫਰੀ 'ਚ ਐਡ ਤੁਸੀਂ ਲਗਵਾ ਸਕਦੇ ਹੋ। ਆਪਣਾ ਸਾਰਾ ਕੰਮ ਜਮਾ ਫਰੀ 'ਚ ਹੁੰਦਾ ਜੀ। ਤੇ ਹੁਣ ਆਪਾਂ ਗੱਲ ਕਰਦੇ ਹਾਂ bullet ਦੀ। ਦੋ ਹਜ਼ਾਰ ਤੇਰਾਂ ਮਾਡਲ bullet ਆਪਾਂ ਲੈ ਕੇ ਪਹੁੰਚੇ ਹਾਂ, ਸਾਰਾ ਓਰੀਜਨਲ ਹੈ। ਮਾਲਕ ਨੇ ਦੱਸਿਆ ਕੁੱਲ ਸਤਾਈ ਹਜ਼ਾਰ ਇਹ ਚੱਲਿਆ ਹੋਇਆ ਤੇ ਪੂਰਾ ਵਧੀਆ ਜੀ। ਹੁਸ਼ਿਆਰਪੁਰ ਮੁਕੇਰੀਆ ਮਾਲਕ ਦਾ ਏਰੀਆ, ਜੇ ਕੇ ਨੰਬਰ ਹੈ ਜੀ ਤੇ ਸਾਰਾ ਕੁਝ ਵਧੀਆ ਜੀ। ਮਾਲਕ ਕਹਿੰਦੇ ਨੇ ਵੀ ਮੈਂ ਆਰਮੀ ਦੇ ਵਿੱਚ ਆ ਤੇ sale ਕਰਨਾ ਇੱਕ ਲੱਖ ਬਾਰਾਂ ਹਜ਼ਾਰ ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਜੇ ਕਿਸੇ ਨੂੰ ਪਸੰਦ ਆਇਆ, ਕੋਈ ਜਾ ਕੇ ਦੇਖਣਾ ਚਾਹੁੰਦਾ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਤੇ ਪਹਿਲਾਂ ਪੂਰੀ ਤਸੱਲੀ ਕਰ ਲਿਓ ਜੀ, ਕਾਗਜ਼ ਪੱਤਰ ਦੇਖ ਲਿਓ। ਜਿਹੜੀ ਵੀ ਗੱਲ ਕਰਨੀ ਹੈ ਪਹਿਲਾਂ ਫੋਨ ਤੇ ਗੱਲ ਕਰਿਓ, ਜਾ ਕੇ ਆਪਦੀ ਪੂਰੀ ਤਸੱਲੀ ਕਰਿਆ ਕਰੋ ਜੀ, ਕਾਗਜ਼ ਪੱਤਰ ਦੇਖਿਆ ਕਰੋ, ਪੂਰੀ ਆਪਦੀ ਤਸੱਲੀ ਕਰਕੇ ਜਦੋਂ ਜੱਚ ਜੇ ਉਹ ਤੋਂ ਬਾਅਦ ਸੌਦਾ ਕਰ ਲਿਆ ਕਰੋ ਜੀ। ਤੇ ਮੋਬਾਈਲ ਨੰਬਰ ਤੁਹਾਨੂੰ ਸਕਰੀਨ ਤੇ ਮਿਲ ਗਿਆ ਹੋਊਗਾ। ਕੋਈ ਵੀ ਗੱਲ ਕਰਨੀ ਹੈ ਕਿਸ ਕਿਸੇ ਨੇ ਵੀ ਕਿਸੇ ਵੀ ਤਰ੍ਹਾਂ ਦੀ ਤਾਂ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਵੀਹ ਬਾਈ ਸੱਤ ਸੌ ਤਿਰਾਨਵੇਂ, ਗੱਲਬਾਤ ਤੁਸੀਂ ਕਰ ਲਿਓ ਮਾਲਕ ਨਾਲ ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ।
ਇੱਕ ਆਪਾਂ ਸਪਲੈਂਡਰ ਲੈ ਕੇ ਪਹੁੰਚੇ ਹਾਂ ਜੀ। ਕਾਫੀ ਕਮੈਂਟ ਆਏ ਸੀਗੇ ਸਸਤੇ ਜੇ ਸਪਲੈਂਡਰ ਵਾਸਤੇ, punjab ਨੰਬਰ ਸਪਲੈਂਡਰ ਆਪਾਂ ਲੈ ਕੇ ਪਹੁੰਚੇ ਹਾਂ ਤੇ ਕੰਡੀਸ਼ਨ ਆਲ ਓਕੇ ਮਿਲ ਜੂਗੀ। ਬਾਕੀ ਤੁਸੀਂ ਦੇਖ ਰਹੇ ਹੋ ਮਾਲਕ ਨੇ ਰੱਖਿਆ ਹੋਇਆ ਵਧੀਆ। ਬਾਕੀ ਤੁਸੀਂ ਸਾਰਾ ਕੁਝ ਦੇਖ ਰਹੇ ਹੋ, ਮੈਨੂੰ ਦੱਸਣ ਦੀ ਲੋੜ ਹੈ ਨਹੀਂ। ਮਾਲਕ ਕਹਿੰਦੇ ਨੇ ਸੱਠ ਤੋਂ ਪੈਂਹਠ ਪੈਸੇ ਟਾਇਰਾਂ ਦੀ ਕੰਡੀਸ਼ਨ ਹੈ। ਸਪਲੈਂਡਰ ਦਾ ਜਿਹੜਾ ਰੇਟ ਮਾਲਕ ਨੇ ਲਾ ਕੇ ਭੇਜਿਆ, ਇਹਨਾਂ ਨੇ ਵੀਹ ਹਜ਼ਾਰ ਰੁਪਇਆ ਮੰਗ ਕੀਤੀ ਹੈ। ਕੋਈ ਇਹਨਾਂ ਨੇ ਫਿਕਸ ਰੇਟ ਨਹੀਂ ਕਿਹਾ, ਕੋਈ ਐਦਾਂ ਨਹੀਂ ਕਿਹਾ ਵੀ ਘਾਟਾ ਵਾਧਾ ਹੋਣਾ ਨਹੀਂ, ਮੌਕੇ ਤੇ ਘਾਟਾ ਵਾਧਾ ਕੀਤਾ ਜਾਊਗਾ। ਨੌ ਮਾਡਲ ਹੈ ਤੇ ਕਪੂਰਥਲਾ ਮਾਲਕ ਦਾ ਏਰੀਆ। ਰੇਟ ਤੁਹਾਨੂੰ ਪਤਾ ਲੱਗ ਹੀ ਗਿਆ ਵੀਹ ਹਜ਼ਾਰ ਰੁਪਇਆ। ਬਾਕੀ ਕਿਸੇ ਨੇ ਜਾ ਕੇ ਦੇਖਣਾ ਹੋਵੇ ਇਹ ਮੋਟਰਸਾਈਕਲ ਤਾਂ ਮਾਲਕ ਦੇ ਘਰੇ ਖੜ੍ਹਾ ਹੈਗਾ, ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਸਟਾਰਟ ਕਰਕੇ ਦੇਖਣਾ ਹੋਵੇ ਸਟਾਰਟ ਕਰਕੇ ਦੇਖ ਲਿਓ, ਤੋਰ ਕੇ ਦੇਖਣਾ ਹੋਵੇ ਤੋਰ ਕੇ ਦੇਖ ਲਿਓ। ਬਾਕੀ ਮੋਬਾਈਲ ਨੰਬਰ ਮਾਲਕ ਦਾ, ਓਨਰ ਜਿਹੜੇ ਆਪ ਨੇ, ਜੇ ਪਹਿਲਾਂ ਕੋਈ ਗੱਲ ਕਰਨੀ ਹੋਵੇ ਜਾਂ ਕੁਝ ਪੁੱਛਣਾ ਹੋਵੇ, ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਪਹਿਲਾਂ ਮਾਲਕ ਨਾਲ ਗੱਲ ਕਰ ਲਿਓ। ਅਠਾਨਵੇਂ ਸੱਤ ਸੌ ਉਨਾਨਵੇਂ ਡਬਲ ਜ਼ੀਰੋ ਚਾਰ ਸੌ ਬਹੱਤਰ ਗੱਲ ਕਰ ਸਕਦੇ ਹੋ। ਤੇ ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ ਜੈਨ ਗੱਡੀ ਪਹੁੰਚੀ ਹੈ ਇੱਕ, ਦੋ ਹਜ਼ਾਰ ਚਾਰ ਮਾਡਲ ਹੈ ਜੀ, punjab ਨੰਬਰ ਹੈ ਤੇ ਏਸੀ ਹੀਟਰ ਵਰਕਿੰਗ 'ਚ ਹੈ। ਪੰਜਾਹ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਰੱਖੀ ਹੈ ਤੇ ਮਾਲਕ ਦਾ ਜਿਹੜਾ ਏਰੀਆ ਡਿਸਟ੍ਰਿਕਟ ਫਰੀਦਕੋਟ ਲੱਗਦੀ ਹੈ ਜੀ। ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਚਲਾ ਕੇ ਦੇਖਣੀ ਹੋਵੇ ਗੱਡੀ ਚਲਾ ਕੇ ਦੇਖ ਸਕਦੇ ਹੋ। ਬਾਕੀ ਸੋਹਣੀ ਗੱਡੀ ਹੈ, ਮਾਲਕ ਨੇ ਵਧੀਆ ਰੱਖੀ ਹੋਈ ਹੈ, ਵਧੀਆ ਚਲਾਈ ਹੋਈ ਹੈ, punjab ਨੰਬਰ ਹੈ। ਚਾਰੇ ਪਾਸੋਂ ਤੁਹਾਨੂੰ ਮੈਂ ਸਾਰਾ ਕੁਝ ਦੱਸ ਹੀ ਰਿਹਾ ਜੀ ਤੇ ਫੋਟੋਆਂ 'ਚ ਸਾਰਾ ਕੁਝ ਤੁਸੀਂ ਦੇਖ ਰਹੇ ਹੋ। ਮਾਲਕ ਦਾ ਮੋਬਾਈਲ ਨੰਬਰ ਚੁਰਾਨਵੇਂ ਇੱਕ ਸੌ ਪਝੱਤਰ ਜ਼ੀਰੋ ਸੰਤਾਲੀ ਜ਼ੀਰੋ ਨੌ, ਗੱਲ ਕਰ ਸਕਦੇ ਹੋ, ਗੱਲ ਕਰਕੇ ਜਾ ਕੇ ਦੇਖ ਕੇ ਤੇ ਖਰੀਦ ਸਕਦੇ ਹੋ ਜੀ। ਬਾਕੀ ਵੀਡੀਓ ਦੀ ਪੂਰੀ ਆਪਾਂ ਗੱਲ ਕਰ ਲਈ, ਸਾਰਾ ਕੁਝ ਤੁਹਾਨੂੰ ਪਤਾ ਲੱਗ ਹੀ ਗਿਆ। ਵੀਡੀਓ ਵਧੀਆ ਲੱਗੀ ਹੈ, ਚੰਗੀ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਕਿਸੇ ਨੇ ਘਰ ਕੋਠੀ ਮਕਾਨ ਦੀ ਐਡ ਕਰਵਾਉਣੀ ਆਪਣੇ ਕੋਲ ਭੇਜੋ, ਵੀਡੀਓ ਜਾਣਕਾਰੀ ਫੋਟੋਆਂ ਫ੍ਰੀ ਚ ਆਪਾਂ ਐਡ ਲਗਾ ਦਾਂਗੇ।